Деген मुक्सर साहब पुलिस वालों क्राइम के खिलाफ चलाई मुहिम अज एक और बहुत वही सफलता मिली है जदों जो साई टू की टीम ने एक ऑटो थैफ्ट गैंग फड़ी है ਇਨਾਂ ਦੇ ਵਿੱਚ ਸਾਨੂੰ ਤਿੰਨ ਬੰਦੇ ਹਲੇ ਤੱਕ ਅਸੀਂ ਕਾਬੂ ਕਰ ਚੁੱਕੇ ਹੈ ਜਿਨ੍ਹਾਂ ਨੇ ਪੁਜਗਿਤ ਦੁਰਾਣੀਏ ਮੰਨਿਆ ਕਿ ਇਹ ਹਲੇ ਤੱਕ 26 ਗੱਡੀਆਂ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਚੁੱਕੇ ਹੈ ਇਨਾਂ ਦੇ ਵਿੱਚੋਂ ਇੱਕ ਅਜੇ ਕੁਮਾਰ ਇੱਕ ਚਿਰਾਗ ਔਰ ਇੱਕ ਵਿਨੋਦ ਹੈਗੇ ਜੋ ਗੈਂਗ ਦੇ ਮੈਂਬਰਸ ਨੇ ਅਜੇ ਕੁਮਾਰ ਦੇ ਪੁਰਾਣੇ 7 ਪਰਚੇ ਦਰਜ ਹੈਗੇ ਚਿਰਾਗ ਦੇ ਇੱਕ ਹੈਗਾ ਤੇ ਵਿਨੋਦ ਤੇ ਵੀ ਇੱਕ ਹੈਗਾ ਇਹਨਾਂ ਦੀ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦੀ ਪੁਲਿਸ ਰਿਮਾਂਡ ਲਈਤੀ ਗਈ ਹੈ ਪੁਲਿਸ ਰਿਮਾਈਂਡ ਦੇ ਵਿੱਚ ਸਾਡੀ ਜੋ ਇੰਟਰੋਗੇਸ਼ਨ ਦਾ ਹੁਣ ਫੋਕਸ ਹੈਗਾ ਉਹ ਇਸ ਪਾਸੇ ਹੈ ਕਿ ਅੱਗੇ ਕਿਹੜੇ-ਕਿਹੜੇ ਕਬਾਰੀਆਂ ਨੂੰ ਇਹ ਲਿਆ ਕੇ ਸਮਾਨ ਵੇਚਦੇ ਹੁੰਦੇ ਸੀ ਤੇ ਉਹਦੀ ਲਿਸਟਿੰਗ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ ਰਾਉਂਡ ਅਪ ਕੀਤਾ ਜਾਏਗਾ ਕਬਾੜਾ ਅਕਸਰ ਦੇਖਿਆ ਜਾਂਦਾ ਕਬਾੜੀ ਸੋਲਡ ਫਰਮ ਹੁੰਦੇ ਆ ਬਸ ਚੱਲਦੇ ਆ ਕਦੇ ਕੋਈ ਕਬਾੜੀਆਂ ਨੂੰ ਇਸਨੇ ਜੇ ਲੇ ਕੇ ਗਿਆ ਕਿੰਨੇ ਕੀ ਐਟੀਟਿਊਡ ਰੋਗ ਵਾਲੀ ਕਿਸ ਤਰ੍ਹਾਂ ਨਹੀਂ ਜੀ ਹਲੇ ਵੀ ਸਾਡੇ 2-3 ਜੋ ਪੁਰਾਣੇ ਪਰਚੇ ਹੋਏ ਜਿਹਦੇ ਵਿੱਚ ਅਸੀਂ ਕਾਫੀ ਗੈਂਗਸ ਫੜੀਆਂ ਜੋ ਕਿ ਮੋਟਰਾਂ ਚੋਰੀ ਕਰਦੇ ਸੀਗੇ ਬਾਕੀ ਸਾਰਾ ਕੰਮ ਕਰਦੇ ਸੀ ਕਬਾੜੀਆ ਕਿਸੇ ਦਿਨ ਵਿੱਚ ਨਹੀਂ ਛੱਡ ਰਹੇ ਸੀ ਨਾ ਅੱਗੇ ਚੱਲ ਕੇ ਵੀ ਨਹੀਂ ਛੱਡਾਂਗੇ ਇਹਨਾਂ ਨੂੰ ਤੇ ਲਿਸਟਿੰਗ ਕਰਕੇ ਕਬਾੜੀਏ ਤੋਂ ਹੰਦੇ ਦੇ ਨੇ ਬਹੁਤ ਜ਼ਰੂਰੀ ਹੈ ਬਿਕੋਜ਼ ਦੇ ਆਰ ਦੀ ਸੋਰਸ ਆਫ ਕ੍ਰਾਈਮ ਉਨਾ ਉਸ ਜਗ੍ਹਾ ਤੋਂ ਸ਼ੁਰੂ ਹੁੰਦਾ ਜਦੋਂ ਚੋਰ ਨੂੰ ਪਤਾ ਹੁੰਦਾ ਹੈ ਕਿ ਮੈਂ ਇਹ ਗੱਡੀ ਚੋਰੀ ਕਰਕੇ ਆ ਕੇ ਕਹੀਂ ਜਾ ਕੇ ਵੇਚ ਸਕਦਾ ਹੈ ਤੋ ਹੀ ਉਹ ਚੋਰੀ ਕਰਦਾ ਜਦੋਂ ਕਬਾੜੀਆਂ ਵਾਲਾ ਜੋ ਨੈਕਸਸ ਹੈਗਾ ਜੋ ਨੈਟਵਰਕ ਹੈਗਾ ਇਹਦੇ ਤੇ ਨਤ ਭਾਈ ਜਾਏਗੀ ਇਹਨੂੰ ਬੰਦ ਕੀਤਾ ਜਾਏਗਾ ਫਿਰ ਇਹ ਚੋਰੀਆਂ ਆਪਣੇ ਆਪ ਘਟਨੀ ਸ਼ੁਰੂ ਹੋ ਜਾਣਗੀਆਂ ਬਿਲਕੁਲ ਡਰਗ ਹਿਸਟਰੀ ਆਈ ਇਹਨਾਂ ਦੀ ਕ੍ਰਿਮਨਲ ਫੀਲ ਹਾਲੇ ਤੱਕ ਡਰਗ ਹਿਸਟਰੀ ਨਹੀਂ ਆਈ ਹੈ ਨਾ ਜੀ ਤੋ ਇੰਟਰੋਗੇਸ਼ਨ ਚੱਲ ਰਹੀ ਹੈ ਉਹ ਚੀਜ਼ ਨੂੰ ਵੀ ਕਲੀਅਰ ਕੀਤਾ ਜਾਏਗਾ ਚੋਰੀ ਕਰਨ ਜੋ Maruti Suzuki ਦੀ ਗੱਡੀਆਂ ਹੈ ਕਿ ਉਹਦੇ ਤਾਲੇ ਖੋਲ੍ਹਨੇ ਥੋੜੇ ਜਿਹਾ ਆਸਾਨ ਹੁੰਦੇ जिनी फरीदकोट जा चुके हैं ये ये मुक्तर साहब तो चोरियां करते रहे हैं बठिंडे तो चोरियां करते रहे पोत के दौरान जिनी जिनी और इंफॉर्मेश आती है वो अकॉर्डिंगलीन तो तो फाइल लेके आया जाएगा अलग अलग है गैंग बनी थी जी ये जो मेन गैंग का किंग पिन हैगा ये है अजय कुमार ये पुरानी कई चोरिया कर चुके हैं जेल केारी गया ਤੇ ਇਹਦੇ ਅੰਦਰ ਜੇਲ੍ਹ ਵਿੱਚ ਰਹਿ ਕੇ ਵੀ ਕਾਫੀ ਲਿੰਕਸ ਬਣੇ ਆ। ਉਹ ਲਿੰਕਸ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਕਿ ਇਹ ਗਰੇ ਨਾਲ ਕੋਈ ਹੋਰ ਵੀ ਐਸੋਸੀਏਟਡ ਹੈਗਾ ਉਹਨੂੰ ਵੀ ਕਾਬੂ ਕਰੀਏ। ਉਹਨੇ ਜ਼ਮਾਨਤ ਤੇ ਰਿਜੀਤੀਸ਼ਨ ਸੰਭਵਾਨਤ ਤੇ ਚੱਲ ਰਿਹਾ ਨੀ। ਮਗਰ ਉਹ ਚੱਲੀ ਰਿਹਾ ਜੀ। ਨਾਲ ਦੇ ਨਾਲ ਕ੍ਰਾਈਮ ਚੱਲ ਰਹੀ ਹੈ। ਇਹਦੇ ਅੰਦਰ ਮਾਨਸ ਹਲੇ ਇਹਨਾਂ ਦਾ ਮੇਰੇ ਕੋਲ 2 ਦਿਨ ਦਾ ਹੋਰ ਰਿਮਾਂਡ ਹੈਗਾ ਤੇ ਉਹ ਕਲੀਅਰ ਕਰਕੇ ਸਰ ਜੀ ਇਹਨਾਂ ਦੀ ਇਨਫੋਰਮੇਸ਼ਨ ਲੈ ਕੇ ਗ੍ਰਾਉਂਡੋਂ ਦੇ ਜਾਂਚ ਕਰਕੇ ਦੇਖੋ ਜੀ ਹਲੇ ਸਾਨੂੰ ਪੰਜ ਗੱਡੀਆਂ ਮਿਲੀਆਂ ਤਿੰਨ ਤੋਂ ਸਾਬੂਤ ਗੱਡੀਆਂ ਮਿਲ ਗਈਆਂ ਹੈ ਦੋ ਮਿਲੀਆਂ ਸਾਨੂੰ ਕੱਟੀ ਹੋਈ ਗੱਡੀਆਂ ਬਾਕੀ ਜੋ ਗੱਡੀਆਂ ਰਹਿ ਗਈ 21 ਗੱਡੀਆਂ ਉਹ ਤੇ ਇਹ ਬੇਚ ਬੂਟ ਕੇ ਖਾ ਵੀ ਚੁੱਕੇ ਹੈ ਇਸੇ ਕਰਕੇ ਜੋ ਹੈਗਾ ਅਸੀਂ ਉਹ ਲੈ ਕੇ ਆਣਾ ਹੈ ਕਬਾੜੀ ਦੇ ਵਿੱਚ ਰੋਪਨ ਕਰ ਸਰ ਅਕਸਰ ਹੀ ਦੇਖਿਆ ਜਾਂਦਾ ਜਿਹੜੀਆਂ ਗੱਡੀਆਂ ਚੋਰੀ ਹੁੰਦੀਆਂ ਨਾ ਲੋਕ ਰਾਤ ਨੂੰ ਸੜਕਾਂ ਤੇ ਜਾਂ ਗਲੀਆਂ ਮੁਹੱਲਿਆਂ 'ਚ ਲਗਾ ਜਾਂਦੇ ਆ ਜੇ ਪੁਲਿਸ ਇਹਦੇ ਪ੍ਰਾਇਰ ਐਕਸ਼ਨ ਕਰੇ ਗੈਰ ਕਾਨੂੰਨੀ ਪਾਰਕਿੰਗ ਤੇ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀ ਬਗਵਾਦਤਾ ਘਟ ਸਕੀਏ ਕਈ ਵਾਰੀ ਪਲਾਨਿੰਗ ਦੇ ਇਸ਼ੂਜ਼ ਹੁੰਦੇ ਨੇ ਪਾਰਕਿੰਗ ਵੀ ਔਰ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ ਹੈ ਤੇ ਇਸ ਕਰਕੇ ਉਹ ਰੋਡ ਤੇ ਲਾ ਦਿੰਦੇ ਸਾਡਾ ਇਹ ਰਹਿੰਦਾ ਹੈ ਕਿ ਜੋ ਚੋਰ ਹੈਗੇ ਦਾਦੇ ਉਹ ਸਾਰੇ ਕੇ ਸਾਰੇ ਟਾਈਮ 'ਚ ਕਾਬੂ ਕਰੀ ਜਾਏਗੇ ਤਾਂ ਕਿ ਇਨਸੀਡੈਂਟ ਜਿ세 ਘਟਾ ਸਕੀਏ ਇਸ ਤੋਂ ਇਲਾਵਾ ਜੋ ਹੈਗਾ ਸਾਡੀ ਇੱਕ ਮੁਹਿੰਮ نئی ਸ਼ੁਰੂ ਹੋਈ ਹੈ ਜਿਹਦੇ ਵਿੱਚ ਜਿੰਨੇ ਵੀ ਚੋਰ ਤੇ ਸਨਾਚਰਸ ਬੇਲ ਤੇ ਬਾਹਰ ਹੈਗੇ ਇਸ ਟਾਈਮ ਸਾਡੇ ਦੀ ਚੈਕਿੰਗ ਸ਼ੁਰੂ ਹੋਣ ਲੱਗੀ ਹੈ ਸਾਰੇ ਦੀ ਚੈਕਿੰਗ ਕਰਕੇ ਇਹਨਾਂ ਦਾ ਦੇਖਿਆ ਜਾਏਗਾ ਕਿ ਉਹਨਾਂ ਨੂੰ ਇਸ ਟਾਈਮ ਇਕਨੋਮਿਕ ਮੀਨਸ ਕੀ ਹੈਗੇ ਆਪਣਾ ਘਰ ਕਿਵੇਂ ਚਲਾ ਰਹੇ ਹਨ ਜੇਕਰ ਕੋਈ ਇਕਨੋਮਿਕਲੀ ਜਸਟੀਫਾਈ ਨਹੀਂ ਕਰ ਬਾਂਦਾ ਉਹਦਾ ਸਾਫ ਸੁੱਥਰਾ ਮਤਲਬ ਇਹ ਹੋਊਗਾ ਕਿ ਉਹ ਚੋਰੀ ਕਰ ਰਿਹਾ ਤੇ ਉਸ ਚੀਜ਼ ਨੂੰ ਵੈਰੀਫਾਈ ਕੀਤਾ ਜਾਏਗਾ ਇਹਦੀ ਇੱਕ ਨਇਆ ਜੋ ਕੈਂਪੇਨ ਇਹਨੂੰ ਬਿਲਕੁਲ ਮਿਸ਼ਨ ਮੋਡ ਦੇ ਵਿੱਚ ਲੈ ਕੇ ਅਸੀਂ ਸਟਾਰਟ ਕਰਾਂਗੇ ਥੈਂਕ ਯੂ ਥੈਂਕ ਯੂ